ਟੋਪੀ, ਮਾਸਕ ਤੇ ਗਲਵਜ਼ ਜ਼ਰੂਰ ਪਏ ਹੋਣੇ ਚਾਹੀਦੇ। ਸਾਫ਼ ਸੁਥਰੇ ਕੱਪੜੇ ਪਾਓ, ਤੁਹਾਡੇ ਨਹੁੰ ਕੱਟੇ ਹੋਣੇ ਚਾਹੀਦੇ ਆ ਤੇ ਗੰਦ ਮੰਦ ਨਹੀਂ ਲੋਕਾਂ ਨੂੰ ਖੁਆਉਣਾ, ਠੀਕ ਹੈ? ਅੱਜ ਮੈਂ ਬੜੇ ਪਿਆਰ ਨਾਲ ਵਿਜ਼ਿਟ ਕਰ ਰਿਹਾ ਕਿਉਂਕਿ ਮੈਨੂੰ ਲੱਗਦਾ ਹੈ ਕਿ ਸਾਰੇ ਸਮਝਣ ਵਾਲੇ ਹੈਗੇ ਆ, ਅੱਛੇ ਲੋਕ ਹੈਗੇ ਆ।
ਸਰ, ਸਾਰਿਆਂ ਨੂੰ
ਤੁਹਾਡੇ ਹੱਥ ਵੀ ਸਾਫ਼ ਹੋਣੇ ਚਾਹੀਦੇ ਆ, ਤੁਹਾਡੇ ਨਹੁੰ ਵੀ ਕੱਟੇ ਹੋਣੇ ਚਾਹੀਦੇ ਆ। ਔਰ ਮੈਂ ਜਿਹੜੇ ਇੱਥੇ ਲੋਕੀ ਵੀ ਖੜੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨਾ ਚਾਹੂੰਗਾ ਕਿ ਅਗਰ ਇਹ ਕੋਈ ਗਲਤੀ ਕਰਨ ਤਾਂ ਤੁਸੀਂ ਆਪ ਇਹਨਾਂ ਨੂੰ ਕਹੋ। ਹੈ ਚੈੱਕ ਕਰ ਲਈ ਹੋਈ ਹੈ?
ਸਾਡੀ ਤਾਂ ਹੈਗੀ।
ਜੇ ਤੇ ਐਕਸਪਾਇਰ ਹੋਈ ਹੈ ਤੇ ਤੁਸੀਂ ਇਹ ਰਜਿਸਟ੍ਰੇਸ਼ਨ ਦੁਬਾਰਾ ਕਰਵਾਓ, ਠੀਕ ਹੈ? ਤੇ ਦੂਸਰੀ ਗੱਲ ਹੈ, ਮੈਂ ਇੱਥੇ ਆਉਣ ਦਾ ਮੇਰਾ ਮੇਨ ਮਕਸਦ ਹੈਗਾ ਆ ਕਿ ਲੋਕੀ ਜਿਹੜੇ ਇੱਥੇ ਖਾਣਾ ਖਾਣ ਆਉਂਦੇ ਆ, ਤੁਹਾਡੇ ਤੇ ਵਿਸ਼ਵਾਸ ਰੱਖ ਕੇ ਆਉਂਦੇ ਆ। ਸਾਰਿਆਂ ਨੂੰ ਇੱਕ ਕੁਆਲਿਟੀ ਦਾ ਖਾਣਾ ਮਿਲਣਾ ਚਾਹੀਦਾ ਤੇ ਦੂਸਰੀ ਗੱਲ, ਤੁਸੀਂ ਸਾਫ਼ ਸਫਾਈ ਦਾ ਖਾਸ ਧਿਆਨ ਰੱਖੋ। ਤੁਹਾਡੇ ਟੋਪੀ ਥੋੜੀ ਸਫਾਈ ਆ ਰਹੇ ਆ ਜਾਂ ਸਰਵ ਕਰ ਰਹੇ ਆ, ਉਹਨਾਂ ਦੇ ਜ਼ਰੂਰ ਹੋਣੀ ਚਾਹੀਦੀ, ਠੀਕ ਹੈ? ਤੇ ਦੋ ਦਿਨ ਦਾ ਮੈਂ ਤੁਹਾਨੂੰ ਟਾਈਮ ਦੇ ਰਿਹਾ। ਅੱਜ ਤੇ ਅਸੀਂ ਵੰਡ ਕੇ ਜਾ ਰਹੇ ਹਾਂ, ਇਸ ਤੋਂ ਬਾਅਦ ਅਸੀਂ ਅਸੀਂ ਕੁਝ ਨਹੀਂ ਕਹਿ ਰਹੇ ਹਾਂ, ਲੇਕਿਨ ਨੈਕਸਟ ਟਾਈਮ ਤੋਂ, ਮਤਲਬ ਬੁੱਧਵਾਰ ਤੇ ਵੀਰਵਾਰ, ਯਾਨੀ ਕਿ ਸ਼ੁੱਕਰਵਾਰ ਤੋਂ ਹੀ ਚੈੱਕ ਕਰਨਾ ਸ਼ੁਰੂ ਕਰ ਦਾਂਗੇ, ਠੀਕ ਹੈ? ਤੁਸੀਂ ਭਲੀ ਭਾਂਤੀ ਜਾਣਦੇ ਹੋ ਕਿ ਜੇ ਤੇ ਅਸੀਂ ਆਹ ਸਾਰੇ, ਸਾਡਾ ਵੀ ਕੰਮ ਵਧੀਆ ਚੰਗਾ ਚੱਲਣਾ ਚਾਹੀਦਾ, ਪਰ ਜੇ ਤੁਸੀਂ ਇਹਦੇ ਅਗੇਂਸਟ ਕੰਮ ਕਰੋਗੇ, ਚਾਹੇ ਨੋਇੰਗਲੀ ਕਰੋਗੇ ਚਾਹੇ ਅਨਨੋਇੰਗਲੀ, ਠੀਕ ਹੈ ਨਾ, ਉਹਦੇ ਨਾਲ ਕੀ ਹੋਊਗਾ ਕਿ ਸਾਨੂੰ ਵੀ ਤੁਹਾਡੇ ਤੇ ਕੋਈ ਐਕਸ਼ਨ ਲੈਣਾ ਪਏਗਾ। ਤੇ ਮੈਨੂੰ ਆਸ ਹੈਗੀ ਹੈ ਕਿ ਤੁਸੀਂ ਸਾਰੇ ਜਣੇ ਸਾਡੀ ਗੱਲ ਮੰਨੋਗੇ, ਠੀਕ ਹੈ? ਅੱਗੇ ਤੋਂ ਸਾਰੇ ਜਣਿਆਂ ਦੇ ਸਿਰ ਤੇ, ਹੁਣ ਤੇ ਮੌਸਮ ਵੀ ਚੰਗਾ ਆਉਣ ਵਾਲਾ ਹੈ, ਠੀਕ ਹੈ, ਟੋਪੀ, ਮਾਸਕ ਤੇ ਗਲਵਜ਼ ਜ਼ਰੂਰ ਪਏ ਹੋਣੇ ਚਾਹੀਦੇ। ਸਾਫ਼ ਸੁਥਰੇ ਕੱਪੜੇ ਪਾਓ, ਤੁਹਾਡੇ ਨਹੁੰ ਕੱਟੇ ਹੋਣੇ ਚਾਹੀਦੇ ਆ ਤੇ ਗੰਦ ਮੰਦ ਨਹੀਂ ਲੋਕਾਂ ਨੂੰ ਖੁਆਉਣਾ, ਠੀਕ ਹੈ? ਅੱਜ ਮੈਂ ਬੜੇ ਪਿਆਰ ਨਾਲ ਵਿਜ਼ਿਟ ਕਰ ਰਿਹਾ ਕਿਉਂਕਿ ਮੈਨੂੰ ਲੱਗਦਾ ਹੈ ਕਿ ਸਾਰੇ ਸਮਝਣ ਵਾਲੇ ਹੈਗੇ ਆ, ਅੱਛੇ ਲੋਕ ਹੈਗੇ ਆ।
ਸਰ, ਸਾਰਿਆਂ ਨੂੰ
ਗਰਮ ਪਾਉਂਗਾ ਜੇ ਗਰਮ ਕੰਮ ਹੋ ਕਿੱਦਾਂ ਪਾਉਂਗਾ?
ਸੁਣੋ ਸੁਣੋ, ਮੈਂ ਕੀ ਕਹਿ ਰਿਹਾ, ਜਿਹੜਾ ਕਰ ਰਿਹਾ ਨਾ, ਸਰਵ ਕਰ ਰਿਹਾ, ਜਿੱਦਾਂ ਹੁਣ ਗੋਲ ਗੱਪੇ ਹੋ ਗਏ, ਠੀਕ ਹੈ ਨਾ, ਤੁਹਾਡੇ ਹੱਥ ਵੀ ਸਾਫ਼ ਹੋਣੇ ਚਾਹੀਦੇ ਆ, ਤੁਹਾਡੇ ਨਹੁੰ ਵੀ ਕੱਟੇ ਹੋਣੇ ਚਾਹੀਦੇ ਆ।
ਹਾਂਜੀ ਹਾਂਜੀ। ਹਾਂਜੀ, ਹਾਂਜੀ।
ਔਰ ਮੈਂ ਜਿਹੜੇ ਇੱਥੇ ਲੋਕੀ ਵੀ ਖੜੇ ਆ, ਉਹਨਾਂ ਨੂੰ ਵੀ ਜਾਗਰੂਕ ਕਰਨਾ ਚਾਹੂੰਗਾ ਕਿ ਅਗਰ ਇਹ ਕੋਈ ਗਲਤੀ ਕਰਨ ਤਾਂ ਤੁਸੀਂ ਆਪ ਇਹਨਾਂ ਨੂੰ ਕਹੋ ਕਿ ਹਾਂ ਵੀ ਜੋ ਤੁਹਾਨੂੰ ਸਮਝਾਇਆ ਗਿਆ, ਤੁਸੀਂ ਕਿਉਂ ਨਹੀਂ ਫੋਲੋ ਕਰਦੇ? ਇਹਨਾਂ ਨੂੰ ਇਹ ਫੋਲੋ ਕਰਨਾ ਇਹਨਾਂ ਤੇ ਕੰਪਲਸਰੀ ਹੈਗਾ। ਇਹਨਾਂ ਤੇ ਰਜਿਸਟ੍ਰੇਸ਼ਨ ਹੋਈ ਹੋਈ, ਇਹਨਾਂ ਦੇ ਚਲਾਨ ਵੀ ਹੋ ਸਕਦਾ। ਸੋ ਸਾਰੇ ਜਨਤਾ ਨੂੰ ਵੀ ਮੇਰੀ ਅਪੀਲ ਹੈਗੀ ਹੈ।
ਖਾਲੀ ਕਰਾ ਕਰੀ।
ਮਿਲ ਜੁਲ ਕੇ ਇਹਨਾਂ ਨੂੰ ਸਮਝਾਓ ਵੀ ਤੇ ਔਰ ਇਹ ਚੀਜ਼ ਬਰਦਾਸ਼ਤ ਵੀ ਨਾ ਕਰੋ, ਕਿਉਂਕਿ ਤੁਹਾਨੂੰ ਵੀ ਪਤਾ ਕਿ ਹੁਸ਼ਿਆਰਪੁਰ ਵਾਲੇ ਜਿਹੜੇ ਹੈਗੇ ਆ, ਸਾਰੇ ਅਸੀਂ ਲੋਕੀ ਬੜੇ ਐਕਟਿਵ ਹੈਗੇ ਆ, ਹਰ ਕੰਮ 'ਚ ਐਕਟਿਵ ਹੈ। ਸਾਡਾ ਨੰਬਰ ਇੱਕ ਜ਼ਿਲ੍ਹਾ ਹੈਗਾ ਕਈ ਕੰਮਾਂ 'ਚ ਔਰ ਸਿਹਤ ਪੱਖੋਂ ਵੀ ਜ਼ਿਲ੍ਹਾ ਸਾਡਾ ਨੰਬਰ ਇੱਕ ਹੀ ਰਹਿਣਾ ਚਾਹੀਦਾ। ਨਹੀਂ ਹੈ, ਇਹਨਾਂ ਦਾ ਡਿਊਟੀ ਬਣਦੀ ਹੈ ਔਰ ਡਿਊਟੀ ਨੂੰ ਨਿਭਾਉਣ ਲਈ ਸਾਡਾ ਫਰਜ਼ ਬਣਦਾ ਆ ਕਿ ਸਾਨੂੰ ਅਸੀਂ ਇਹਨਾਂ ਨੂੰ ਚੁਕੰਨਾ ਰੱਖੀਏ। ਸੋ ਪਲੀਜ਼, ਅਗਰ ਇਨ ਕੇਸ ਜੇ ਨਹੀਂ ਵਰਤਦੇ ਤੇ ਸਾਨੂੰ ਕੰਪਲੇਂਟ ਵੀ ਕਰ ਸਕਦੇ ਇਹਨਾਂ ਦੀ, ਅਸੀਂ ਉਸ ਲਈ ਹਾਜ਼ਰ ਹੋਵਾਂਗੇ। ਮੇਰਾ ਅੱਜ ਰਾਤ ਨੂੰ ਆਉਣ ਦਾ ਇਹ ਮਤਲਬ ਹੈਗਾ ਸੀ ਕਿ ਇਸ ਟਾਈਮ ਆ ਕੇ ਇਹਨਾਂ ਨੂੰ ਚੈੱਕ ਕੀਤਾ ਜਾਵੇ ਕਿ ਇਹ ਕਰ ਰਹੇ ਕਿ ਨਹੀਂ ਕਰ ਰਹੇ। ਇਹ ਇਹੋ ਜਿਹੀ ਪ੍ਰੀਕਾਸ਼ਨ ਨਹੀਂ ਲੈ ਰਹੇ ਸੀ, ਪਰ ਹੁਣ ਮੈਂ ਆਸ ਕਰਨਾ ਕਿ ਇਹ ਜ਼ਰੂਰ ਇੱਦਾਂ ਲੈਣਗੇ ਔਰ ਤੁਹਾਡੀ ਪ੍ਰੈਜ਼ੈਂਸ 'ਚ ਹੀ ਲੈਣਗੇ ਔਰ ਮੈਨੂੰ ਨਹੀਂ ਲੱਗਦਾ ਕਿ ਨੈਕਸਟ ਟਾਈਮ ਤੋਂ ਤੁਸੀਂ ਇਹੋ ਜਿਹੀ ਕੋਈ ਕੰਪਲੇਂਟ ਆਉਣ ਦੋਗੇ। ਠੀਕ ਆ, ਤੁਸੀਂ ਸਾਰੇ ਸਹਿਮਤ ਹੋ? ਹਾਂਜੀ। ਮੈਂ ਹੁਣ ਸ਼ੁੱਕਰਵਾਰ ਦਾ ਦੌਰਾ ਕਰਨਾ ਆ। ਤੁਹਾਨੂੰ ਇਹ ਸਾਡਾ ਨਾ ਜਿਹੜਾ ਰੂਟੀਨ ਕੰਮ ਹੈਗਾ ਆ, ਚੈਕਿੰਗ ਵਾਲਾ ਨਹੀਂ ਹੈਗਾ। ਅਸੀਂ ਐਕਚੁਅਲੀ ਅਵੇਅਰਨੈਸ ਕੈਂਪ ਲਾਉਣਾ ਚਾਹੁੰਦੇ ਸੀ, ਕਿਉਂਕਿ ਸਾਡੇ ਮੈਕਸਿਮਮ ਜਿਹੜੇ ਨਿਵਾਸੀ ਹੈਗੇ ਆ, ਹੁਸ਼ਿਆਰਪੁਰ ਨਿਵਾਸੀ, ਇੱਧਰ ਸਟਰੀਟ ਹੱਬ ਇੱਧਰ ਵਾਲੀ ਸਾਈਡ ਤੇ ਵੀ ਆਉਂਦੇ ਆ ਔਰ ਦੂਸਰੇ ਉੱਧਰ ਜਿੱਧਰ ਸ਼ਨੀ ਦਾ ਮੰਦਿਰ ਹੈਗਾ ਚੌ ਦੇ ਕੋਲ ਵੀ ਆਉਂਦੇ ਆ, ਰੋਸ਼ਨ ਇੱਧਰ ਜਿਹੜਾ ਹੈਗਾ ਦੁਸ਼ਹਿਰਾ ਗਰਾਊਂਡ ਵੱਲ, ਠੀਕ ਹੈ। ਤੇ ਉਹਨਾਂ ਨੂੰ ਅਸੀਂ ਅਵੇਅਰਨੈਸ ਕਰਨਾ ਚਾਹੁੰਦੇ ਸੀ ਕਿ ਜਿਹੜੇ ਸਾਡੇ ਜਿੰਨੇ ਵੀ ਫੂਡ ਹੈਂਡਲਰਸ ਹੈਗੇ ਆ, ਜਿਹੜੇ ਖਾਣਾ ਸਰਵ ਕਰਦੇ ਆ, ਉਹ ਇੱਕ ਕੁਆਲਿਟੀ ਦਾ ਫੂਡ ਦੇਣ ਔਰ ਨਾਲ ਹੀ ਇੱਕ ਜਿਹੜੀ ਸਫਾਈ ਦਾ ਮੇਨ ਹੈਗਾ ਆ, ਉਹ ਖਾਸ ਧਿਆਨ ਰੱਖਣ, ਤਾਂ ਕਿ ਲੋਕੀ ਜਿਹੜਾ ਗੰਦ ਮੰਦ ਨਾ ਖਾਣ। ਸੋ ਇਹਨਾਂ ਨੂੰ ਹਦਾਇਤ ਹੈ, ਕਿਉਂਕਿ ਪੰਜਾਬ ਸਰਕਾਰ ਦਾ ਮੇਨ ਜਿਹੜਾ ਇੱਕ ਸੁਨਹਿਰਾ ਸੁਪਨਾ ਹੈਗਾ ਆ ਕਿ ਸਿਹਤਮੰਦ ਪੰਜਾਬ ਹੋਵੇ, ਉਹਦੇ ਲਈ ਸਾਨੂੰ ਵੀ ਇੰਸਟਰਕਸ਼ਨਸ ਹੈਗੀ ਆ। ਜਿੱਦਾਂ ਸਾਡੇ ਫੂਡ ਕਮਿਸ਼ਨਰ ਸਾਹਿਬ ਡਾਕਟਰ ਅਭਿਨਵ ਤ੍ਰਿਖਾ ਜੀ, ਉਹਨਾਂ ਨੇ ਵੀ ਸਾਫ਼ ਹਦਾਇਤਾਂ ਦਿੱਤੀਆਂ ਹੋਈਆਂ ਔਰ ਸਾਡੇ ਜਿਹੜੇ ਇੱਥੇ ਮਾਨਨੀय ਸਤਿਕਾਰਯੋਗ ਸਿਵਲ ਸਰਜਨ ਸਾਹਿਬ, ਉਹਨਾਂ ਦੀ ਵੀ ਹਦਾਇਤਾਂ ਹੈਗੀਆਂ ਤੇ ਨਾਲ ਸਾਡੇ ਮਾਨਨੀय ਜਿਹੜੇ ਹੈਗੇ ਮੰਤਰੀ ਸਾਹਿਬ ਜਿੰਪਾ ਜੀ ਔਰ ਐਮਪੀ ਸਾਹਿਬ ਡਾਕਟਰ ਰਾਜ ਔਰ ਐਮਐਲਏ ਸਾਹਿਬ, ਉਹਨਾਂ ਨੇ ਵੀ ਸਾਫ਼ ਸਾਨੂੰ ਇੰਸਟਰਕਸ਼ਨਸ ਦਿੱਤੀਆਂ ਆ ਕਿ ਅਸੀਂ ਹੁਸ਼ਿਆਰਪੁਰ ਨੂੰ ਨੰਬਰ ਇੱਕ ਜ਼ਿਲ੍ਹਾ ਬਣਾਉਣਾ ਚਾਹੁੰਦੇ ਹਾਂ ਸਿਹਤ ਪੱਖੋਂ। ਸੋ ਸਾਡੀ ਇਹ ਦਿਨ ਰਾਤ ਕੋਸ਼ਿਸ਼ ਰਹੇਗੀ ਕਿ ਮੈਂ ਪਰਸਨਲੀ ਵਿਜ਼ਿਟ ਕਰੂੰਗਾ ਇਹਨਾਂ ਜਗ੍ਹਾ ਤੇ। ਅੱਜ ਵੀ ਅਸੀਂ ਇਸੇ ਲਈ ਕੈਪਸ ਵੰਡੀਆਂ, ਮਾਸਕ ਵੰਡੇ ਹੈ ਔਰ ਗਲਵਜ਼, ਔਰ ਇਹਨਾਂ ਨੂੰ ਹਦਾਇਤ ਦਿੱਤੀ ਹੈ ਕਿ ਦੋ ਦਿਨਾਂ ਦੇ ਵਿੱਚ ਵਿੱਚ ਅੱਗੇ ਤੋਂ ਜੇ ਲੋਕਾਂ ਨੂੰ ਲੱਗਾ ਕਿ ਤੁਸੀਂ ਕੈਪ, ਮਾਸਕ, ਗਲਵਜ਼ ਨਹੀਂ ਪਾਏ, ਉਹ ਸਾਨੂੰ ਆ ਕੇ ਇਨਫੋਰਮ ਕਰਨਗੇ ਤੇ ਇਹਨਾਂ ਦੇ ਵਿਰੁੱਧ ਕਾਰਵਾਈ ਹੋਏਗੀ। ਪਰ ਇਹ ਇਹਨਾਂ ਨੇ ਖੁਦ ਮੈਨੂੰ ਵਿਸ਼ਵਾਸ ਦਿਲਾਇਆ ਹੈ ਸਾਰੇ ਫੂਡ ਹੈਂਡਲਰਸ ਨੇ ਕਿ ਅਸੀਂ ਇਹੋ ਜਿਹੀ ਨੌਬਤ ਹੀ ਨਹੀਂ ਆਉਣ ਦਾਂਗੇ ਤੇ ਅਸੀਂ ਜ਼ਰੂਰ ਆਪਣੇ ਜੋ ਸਫਾਈ ਦਾ ਪ੍ਰਬੰਧ ਰੱਖਾਂਗੇ ਔਰ ਜੇ ਕੋਈ ਕਮੀ ਪੇਸ਼ੀ ਆਈ ਤਾਂ ਸਾਫ਼ ਆ ਸਾਨੂੰ, ਕਿਉਂਕਿ ਕਈ ਵਾਰ ਹੋ ਜਾਂਦਾ ਹੈ ਕਿ ਨੋਇੰਗਲੀ ਜਾਂ ਅਨਨੋਇੰਗਲੀ ਕਈ ਵਾਰ ਇਹਨਾਂ ਕੋਲ ਗਲਤੀਆਂ ਹੋ ਜਾਂਦੀਆਂ, ਕਿਉਂਕਿ ਇਹਨਾਂ ਨੂੰ ਸਮਝ ਨਹੀਂ ਹੁੰਦੀ ਹੈ, ਇਹ ਮਜ਼ਦੂਰ ਹੁੰਦੇ ਆ, ਲੇਕਿਨ ਇਹਨਾਂ ਨੂੰ ਸਮਝਾਉਣਾ ਸਾਡਾ ਫਰਜ਼ ਹੈ। ਇਸੇ ਲਈ ਮੈਂ ਅੱਜ ਅਵੇਅਰਨੈਸ ਕੈਂਪ ਲਾਇਆ ਸੀ। ਸੋ ਮੇਰੀ ਸਾਰਿਆਂ ਨੂੰ, ਜਨਤਾ ਨੂੰ ਵੀ ਗੁਜ਼ਾਰਿਸ਼ ਹੈ ਕਿ ਤੁਸੀਂ ਵੀ ਇਹਦਾ ਧਿਆਨ ਰੱਖੋ, ਇੱਕ ਜਾਗਰੂਕ ਇਨਸਾਨ ਬਣੋ, ਇੱਕ ਜਾਗਰੂਕ ਨਾਗਰਿਕ ਬਣੋ, ਅੱਛਾ ਖਾਓ, ਤਾਂ ਕਿ ਇਹਨਾਂ ਨੂੰ ਵੀ ਮੇਰੀ ਇਹ ਹੈਗੀ ਹੈ ਕਿ ਤੁਸੀਂ ਕੁਆਲਿਟੀ ਵਾਲਾ ਹੀ ਖਾਣਾ।
ਸਰ, ਗੱਲ ਇਦਾਂ ਵੀ ਹਰ ਸਾਲ ਇੱਥੇ ਕੈਂਪ ਲੱਗਦਾ, ਹਰ ਸਾਲ ਇਹ ਅਧਿਕਾਰੀ ਆਉਂਦੇ ਆ, ਹਰ ਸਾਲ ਇਹ ਦੱਸਦੇ ਆ, ਪਰ ਇਹ ਉਹ ਪਨਿਆਲਾ ਉੱਥੇ ਦਾ ਉੱਥੇ ਹੀ ਆ।
ਹੂੰ
ਇਹ ਲੋਕ ਸਮਝਦੇ ਨਹੀਂ। ਜੇ ਨਹੀਂ ਕਰਦੇ, ਫੂਡ ਸੇਫਟੀ ਐਕਟ ਦਾ ਕਿਹੜਾ ਇਹਨਾਂ ਤੇ ਐਕਸ਼ਨ ਲਓਗੇ ਤੁਸੀਂ?
ਇਸ ਤਰ੍ਹਾਂ ਹੈਗਾ ਆ ਕਿ ਸਮਝਦੇ ਕਿਉਂ ਨਹੀਂ ਹੈ? ਕਿਉਂਕਿ ਇਹ ਜਿਹੜਾ ਇੱਕ ਕਈ ਵਾਰ ਸਾਨੂੰ ਬਾਰ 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 ਕਰਨਾ ਪੈਂਦਾ ਆ, ਬਾਰ ਬਾਰ ਚੈਕਿੰਗ ਵੀ ਕਰਨੀ ਪਏਗੀ। ਇੱਕ ਵਾਰੀ ਕਰਕੇ ਤੇ ਅਸੀਂ ਭੁੱਲ ਜਾਈਏ ਤੇ ਉਹਦੇ ਨਾਲ ਕੁਝ ਨਹੀਂ ਹੁੰਦਾ। ਬਾਕੀ ਫੂਡ ਸੇਫਟੀ ਐਕਟ ਜਿਹੜਾ ਦੋ ਹਜ਼ਾਰ ਛੇ ਹੈਗਾ ਆ, ਉਹ ਇਹਨਾਂ ਦੇ ਲਾਗੂ ਹੋਏਗਾ, ਜਿਹਦੇ ਲਈ ਇਹਨਾਂ ਦੀ ਰਜਿਸਟ੍ਰੇਸ਼ਨ ਵੀ ਕੀਤੀ ਜਾਂਦੀ ਹੈ ਔਰ ਇਹ 'ਚ ਚਲਾਨ ਵੀ ਕੱਟੇ ਜਾਂਦੇ ਹੈ ਔਰ ਚਲਾਨ ਦੀ ਬਹੁਤ ਹੈਫਟੀ ਅਮਾਉਂਟ ਹੁੰਦੀ ਹੈ। ਸੋ ਜੋ ਵੀ ਸਾਨੂੰ ਸਰਕਾਰ ਦੀ ਹਦਾਇਤਾਂ ਹੈਗੀਆਂ, ਉਹਦੇ ਅਨੁਸਾਰ ਇਹਨਾਂ ਤੇ ਲਾਗੂ ਹੋਏਗਾ ਔਰ ਐਕਟ ਕੀਤਾ ਜਾਏਗਾ। ਧੰਨਵਾਦ ਜੀ।